ਬ੍ਰਦਰ, ਗੱਲ ਕੀ ਹੋਈ ਆ ਤੁਹਾਨੂੰ ਜਿਹੜਾ ਕੁੱਟਮਾਰ ਕੀਤੀ ਅੰਦਰ? ਕੀ ਨਾਮ ਆ ਤੁਹਾਡਾ? ਭਾਈ, ਤੁਸੀਂ ਦੱਸਿਓ ਕੀ ਗੱਲ ਹੋਈ ਆ?
ਬਾਈ ਜੀ, ਪਤਾ ਨਹੀਂ ਹੈਗਾ ਮੈਂ।
ਇੱਕ ਮਿੰਟ ਜੀ, ਇੱਧਰ, ਇੱਕ ਮਿੰਟ ਦੇਖਿਓ, ਇੱਧਰ ਦੇਖਿਓ। ਭਾਜੀ, ਇੱਕ ਮਿੰਟ ਦੱਸਿਓ ਜੀ। ਇੱਕ ਮਿੰਟ ਦੱਸ ਦਿਓ ਕੀ ਗੱਲ ਹੋਈ ਹੈ, ਮੈਨੂੰ ਥੋੜਾ ਜਿਹਾ ਬਰੀਫ ਕਰ ਦਿਓ।
ਬਾਈ ਜੀ, ਮੈਨੂੰ ਕੁਝ ਨਹੀਂ ਪਤਾ, ਮੈਂ ਤਾਂ ਸਿਰਫ ਐ ਸੀ ਵਿੱਚ ਮਾੜਾ ਮੋਟਾ ਇਹਨਾਂ ਦਾ ਕੋਈ ਹੋਣੀ ਐ ਤਾਂ ਲੈ ਕੇ ਆ।
ਅੱਛਾ, ਕਿਹੜੀ ਜੇਲ੍ਹ ਚੋਂ ਲੈ ਕੇ ਆਏ ਹੋ?
ਨਵੀਂ ਜੇਲ੍ਹ।
ਇਹ ਪ੍ਰਿਜ਼ਨਰ ਦਾ ਨਾਮ ਕੀ ਹੈ ਜੀ ਇਹ? ਬਰੀਫ ਕਰ ਦਿਓ।
ਹਰਪ੍ਰੀਤ ਅਵਤਾਰ ਸਿੰਘ ਦਾ।
ਅੱਛਾ ਜੀ, ਕਿੱਥੇ ਦਾ ਇਹ?
ਇਹ ਨਵੀਂ ਜੇਲ੍ਹ ਦਾ।
ਅੱਛਾ ਜੀ, ਕੁੱਟਮਾਰ ਦਾ ਕਾਰਨ ਕੀ ਹੋਇਆ, ਲੱਗਿਆ ਜੀ ਕੁਝ ਪਤਾ?
ਇਹ ਨਹੀਂ ਪਤਾ ਬਾਈ ਜੀ ਕੁਛ।
ਹੁਣ ਕਿੱਥੇ ਲੈ ਕੇ ਜਾ ਰਹੇ ਜੀ ਇਹਨੂੰ?
ਰਜਿੰਦਰਾ ਹਸਪਤਾਲ।
ਹਾਂਜੀ।
ਅੱਜ ਤਕਰੀਬਨ 11 ਕੁ ਵਜੇ ਸਾਡੇ ਕੋਲ ਪੇਸ਼ੈਂਟ ਹਰਪ੍ਰੀਤ ਸਿੰਘ ਪੁੱਤਰ ਅਵਤਾਰ ਸਿੰਘ ਪੁਲਿਸ ਵਾਲੇ ਲੈ ਕੇ ਆਏ ਸੀ। ਉਹਦੇ ਜੋ ਚੋਟਾਂ ਸੀ ਉਹ ਥੋੜ੍ਹੀਆਂ ਗਹਿਰੀਆਂ ਸੀ। ਅਸੀਂ ਆਪਣੇ ਵੱਲੋਂ ਉਹਨਾਂ ਦੀ ਜਿਹੜੀ ਕਾਰਵਾਈ ਤੇ ਉਹਨਾਂ ਨੂੰ ਫੁੱਲੀ ਜਿਹੜੀ ਟ੍ਰੀਟਮੈਂਟ ਇੱਥੇ ਜੋ ਅਵੇਲੇਬਲ ਹੈ ਸਾਡੇ ਕੋਲੋਂ ਸਾਰੀ ਕਰਕੇ, ਕਿਉਂਕਿ ਉਹਨਾਂ ਨੂੰ ਫਰਦਰ ਨੀਡ ਆਫ ਇਨਵੈਸਟੀਗੇਸ਼ਨ ਸੀਗੀ, ਇਸ ਕਰਕੇ ਅਸੀਂ ਉਹਨਾਂ ਨੂੰ ਫਰਦਰ ਇਨਵੈਸਟੀਗੇਸ਼ਨਸ ਵਾਸਤੇ ਉਹਨਾਂ ਨੂੰ ਰਜਿੰਦਰਾ ਭੇਜ ਦਿੱਤਾ।
ਲੈ ਕੇ ਕਿੱਥੋਂ ਆਏ ਸੀਗੇ ਜੀ? ਲੈ ਕੇ ਕਿੱਥੋਂ ਆਏ ਸੀ ਪ੍ਰਿਜ਼ਨਰ ਨੂੰ?
ਨਿਊ ਜੇਲ ਨਾਭਾ ਤੋਂ।
ਅੱਛਾ, ਕੀ
ਕਿੰਨੀਆਂ ਕੁ ਡੂੰਘੇ ਕੱਟ ਸੀ ਜੀ, ਜਿਹੜਾ ਕੀ ਮਾਰਿਆ ਹੋਇਆ ਸੀ?
ਨੱਕ ਤੇ ਸੀਗੀ ਜੀ ਸੱਟ ਉਹਨਾਂ ਦੇ ਤੇ ਇੱਕ ਛਾਤੀ ਤੇ ਸੱਟ ਸੀ ਜੀ।
ਤੇ ਹੁਣ ਕਿੱਥੇ ਪ੍ਰਿਜ਼ਨਰ ਕਿੱਥੇ?
ਉਹਨਾਂ ਨੂੰ ਰਜਿੰਦਰਾ ਭੇਜਿਆ ਜੀ। ਫਰਦਰ ਅਸੀਂ ਆਪਣੇ ਵੱਲੋਂ ਜਿੰਨਾ ਇੱਥੇ ਅਵੇਲੇਬਲ ਹੈ ਆਪਾਂ ਸਾਰਾ ਉਹਨਾਂ ਦਾ ਇਲਾਜ ਕਰਕੇ ਅੱਗੇ ਫਰਦਰ ਥੋੜੇ ਟੈਸਟ ਰਿਕੁਆਇਰਡ ਸੀਗੇ ਉਹਨਾਂ ਵਾਸਤੇ ਉਹਨਾਂ ਨੂੰ।
ਕਿੱਥੇ ਕਿੱਥੇ ਨਿਸ਼ਾਨ ਸੀਗੇ ਜੀ ਉਹਨਾਂ ਦੇ?
ਛਾਤੀ ਤੇ, ਖੱਬੇ ਪਾਸੇ ਤੇ ਨੱਕ ਤੇ ਫੇਸ ਤੇ।
ਕਿਸ ਚੀਜ਼ ਦੇ ਨਾਲ ਕੀਤਾ ਸੀ ਜੀ? ਕੁਛ ਲੱਗਿਆ ਪਤਾ ਜੀ?
ਦੇਖੋ, ਇਹਦੇ ਵਾਸਤੇ ਮੇਨਲੀ ਤਾਂ ਹੈ ਤਾਂ ਚੋਟ ਜਿਹੜੀ ਹੈ ਗੇਪਿੰਗ ਸੀਗੀ ਵੂੰਡ ਦੀ, ਅਸੀਂ ਉਹਨੂੰ ਕਹਿੰਦੇ ਹਾਂ ਇਨਸਾਈਜ਼ਡ ਦਾ ਕਹਿੰਦੇ ਆ, ਬਟ ਫਰਦਰ ਜਿਹੜੇ ਆ ਉਹ ਰਿਪੋਰਟਸ ਤੋਂ ਬਾਅਦ।
ਸਟਿਚ ਵਗੈਰਾ ਵੀ ਲੱਗੇ ਨੇ ਮੈਮ?
ਸਟਿਚਿੰਗ ਕੀਤੀ ਹੈ ਜੀ, ਜਿੰਨਾ ਸਾਡੇ ਕੋਲ ਟ੍ਰੀਟਮੈਂਟ ਸੀਗਾ ਅਸੀਂ ਸਾਰਾ ਕਰਕੇ ਭੇਜਿਆ।
MLR ਵੀ ਕੱਟ ਰਹੇ ਹੋ?
ਹਾਂਜੀ, ਉਹਨਾਂ ਦੇ ਜੋ ਹੈਗੀ ਕਾਰਵਾਈ ਅਸੀਂ ਉਹਨਾਂ ਦੀ ਕਰ ਰਹੇ ਹਾਂ।